ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੋ ਕੀ ਬੰਦੀ ਛੋੜ ਉਹਨਾਂ ਦਾ ਪ੍ਰਕਾਸ਼ ਜਹਾੜਾ ਮਨਾ ਰਹੇ ਸੀ ਹਰ ਸਾਲ ਦੀ ਤਰ੍ਹਾਂ ਸੁਲਾਨਾ ਜੋੜ ਮੇਲਾ ਹੈ ਜੋ ਕੀ ਉਹਨਾਂ ਦਾ ਅੱਜ ਪ੍ਰਕਾਸ਼ ਜਹਾੜਾ ਮਨਾ ਰਹੇ ਆ ਜੋ ਕੀ ਇੱਥੋਂ ਦੇ ਮੁੱਖ ਸੇਵਾਦਾਰ ਇੱਕ ਨੀਮਾਣਾ ਜਿਆ ਜੋ ਕਿ ਭਗਤ ਸਿੰਘ ਇਸ ਸਥਾਨ ਤੇ ਬਹੁਤ ਪੁਰਾਣੀ ਅਜ 17-18 ਸਾਲ ਹੋ ਗਏ ਸੇਵਾ ਕਰਦੇ ਆ ਜੋ ਕਿ ਇਹਨਾਂ ਦਾ ਮੁਖ ਪ੍ਰਬੰਧਕ ਸੇਵਾਰਤਨ ਕਨਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 14ਵੇਂ ਮੁਖੀ ਬੁੱਢਾਦਾਲ ਸ਼ਰੋਣੀ ਪੰਥ ਅਕਾਲੀ ਬੁੱਢਾਦਾਲ 96 ਕਰੋੜੀ ਪੰਜਾਬ ਹਿੰਦੁਸਤਾਨ ਵਿਸ਼ੋ ਉਹਨਾਂ ਦੀ ਸਰਪ੍ਰਸਤੀ ਹੈ ਆ ਪ੍ਰੋਗਰਾਮ ਚੱਲ ਰਿਆ ਨੇ ਫਿਰ ਬਾਕੀ ਇਲਾਕੇ ਦੀਆਂ ਸੰਗਤਾਂ ਬਾਹਰ ਦੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ ਤੇ ਉਹਨਾਂ ਦੇ ਸਾਰੇ ਸੰਯੋਗ ਨਾਲ ਆ ਪ੍ਰੋਗਰਾਮ ਚੱਲ ਰਿਹਾ ਹੈ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਨ ਕਿਹੜੀ ਜਗ੍ਹਾ ਮਨਾ ਰਹੇ ਜੀ ਗੁਰਦੁਆਰਾ ਮਿੱਠਾ ਸਰਸਬ ਸ਼ੇਰਗਾਹ ਪਿੰਡ ਬਡਲ ਜ਼ਿਲ੍ਹਾ ਰੋਪੜ ਪੰਜਾਬ ਹਰ ਸਾਲ ਦੀ ਤਰ੍ਹਾਂ ਇੱਥੇ ਅਸੀਂ ਮਨਾਉਂਦੇ ਆ ਸਾਡੇ ਬਹੁਤ ਹੀ ਸੰਯੋਗੀ ਜਿਦਾਂ ਇਹਨਾਂ ਨੂੰ ਮੈਂ ਬਬਰ ਜਿੰਦਰ ਸਿੰਘ ਜੀ ਹੋਰੀ ਕਾਜਪੁਰ ਆ ਵੀ ਸਾਡੇ ਨਾਲ ਇਹਨਾਂ ਮਨੋਂ ਤਨੋਂ ਸੰਯੋਗ ਦਿੰਦੇ ਹਨ ਜੋ ਕਿ ਇਹਨਾਂ ਨੂੰ ਮੈਂ ਇਦਾਂ ਕਹਿਣਾ ਵੀ ਮੇਰੇ ਨਾਲ ਇਦਾਂ ਰਹਿੰਦੇ ਨੇ ਜਿਵੇਂ ਬੰਦੇ ਦੇ ਨਾਲ ਪਰਛਾਵਾਂ ਰਹਿੰਦਾ ਹੈ ਇਦਾਂ ਮੇਰੇ ਨਾਲ ਆ ਸੰਯੋਗ ਦਿੰਦੇ ਹਨ ਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦੇ ਵਿਚਾਲੇ ਹੈ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਦਪੁਰ ਸਾਹਿਬ 11 ਕਿਲੋਮੀਟਰ ਹੈ ਆਬ ਚਾਲੇ ਹੈ ਬਿਲਕੁਲ ਵਿਚਾਲੇ ਹੈ ਫਿਰ ਇਸ ਸਥਾਨ ਦੇ ਉੱਤੇ ਮਹਾਰਾਜ ਗੁਰੂ ਹਰਕਮਿੰਦਰ ਸਾਹਿਬ ਜੀ ਆਏ ਇੱਥੇ ਇੱਕ ਸ਼ੇਰ ਬਹੁਤ ਭਾਰੀ ਰਹਿੰਦਾ ਸੀ ਜਿਹਦਾ ਸ਼িকার ਕੀਤਾ ਉੱਪਰ ਪਹਾੜੀ ਤੇ ਨਿਸ਼ਾਨ ਸਾਹਿਬ ਲੱਗਾ ਹੈ ਤਿੰਨ ਪਾਤਸ਼ਾਹੀਆਂ ਦੀ ਇੱਥੇ ਚਰਨਸ਼ੋਹ ਹੈ ਮਹਾਰਾਜ ਗੁਰੂ ਹਰਕਮੇਲ ਪਾਤਸ਼ਾਹ ਜੀ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਬੁੱਢੇ ਦਾਲ ਦਾ ਪ੍ਰਾਤਨ ਸਥਾਨ ਹੈ ਜੋ ਕਿ ਇੱਥੇ ਜਹੇਦਾਰ ਬਾਬਾ ਪ੍ਰਲਾਦਾ ਸਿੰਘ ਜੀ ਅੱਠਵੇਂ ਜਹੇਦਾਰ ਇੱਥੇ ਚੁਣੇ ਗਏ ਹਨ ਜੋ ਕਿ ਇਸ ਸਥਾਨ ਦੇ ਉੱਤੇ ਚਾਰ ਬੌਲੀਆਂ ਹਨ ਤਿੰਨ ਪਾਤਸ਼ਾਹੀਆਂ ਦੀ ਚਰਨਸ਼ੋਹ ਹੈ ਅੱਠ ਨਿਸ਼ਾਨ ਸਾਹਿਬ ਨੇ ਬੁੱਢਾਦਾਲ ਦਾ ਪ੍ਰਾਰਥਨ ਸਥਾਨ ਜੋ ਕਿ ਬਾਬਾ ਪ੍ਰਲਾਦਾ ਸਿੰਘ ਬੁੱਢਾਦਾਲ ਦੇ ਜਿਹਦਾਰੀ ਤੇ ਮਿਠਾ ਸਰਸਾ ਚੁਣੇ ਗਏ ਨੇ ਤੇ ਸਿੰਘ ਸਾਹਿਬ ਜਿਹਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਮੁਖੀ ਬੁੱਢਾਦਾਲ ਉਹਨਾਂ ਦੀ ਸਰਪ੍ਰਸਤੀ ਹਰ ਸਾਲ ਹਰ ਸਮਾਗਮ ਹੁੰਦਾ ਹੈ ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ ਬਹੁਤ ਤਗੜੀਪਾ ਜੋ ਕਿ ਲੰਗਰ ਹਾਲ ਬਣਿਆ ਹੈ ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ ਹੁਣ ਕਮਰੇ ਬਣੇ ਹਨ ਯੋਗੀ ਇੱਥੇ ਕਰੋੜ ਰੁਪਏ ਦੇ ਲਾਗੇ ਪੈਸਾ ਲੱਗ ਗਿਆ ਹੈ ਹੋਰ ਵੀ ਇੱਥੇ ਪੈਸਾ ਲੱਗਣਾ ਹੈ ਸੇਵਾ ਚੱਲ ਰਹੀਆਂ ਹਨ ਸੰਗਤਾਂ ਨੂੰ ਆ ਵੀ ਬੇਨਤੀ ਹੈ ਵੀ ਵੱਧ ਚੜ ਕੇ ਇੱਥੇ ਵੀ ਸੇਵਾ ਪਾਓ ਇੱਥੇ ਵੀ ਕਿਰਪਾ ਕਰੋ ਅਸੀਂ ਦੇ ਸੰਗਤਾਂ ਦੇ ਚਰਨਾਂ ਦੀ ਧੂੜ ਆ ਸੰਗਤਾਂ ਦੇ ਦਰ ਦੇ ਕੂਕਰ ਆ ਗੁਰੂ ਦੇ ਦਰ ਦੇ ਵੀ ਕੂਕਰ ਆ ਹੋਰ ਪਾਸੋਂ ਕੋਈ ਬਚਣਾ ਵੀ ਸ਼ੁਰੂ ਹੋਣ ਲੱਗੀ ਹਾਂ ਹੁਣ ਉੱਤੇ ਗੇਟ ਦੀ ਸੇਵਾ ਵੀ ਚੱਲਣੀ ਹੈ ਜਿਸ ਦੇ 20 ਲੱਖ ਰੁਪਈਆ ਗੇਟ ਦੀ ਸੇਵਾ ਲੱਗਣੀ ਹੈ ਆ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਮੁੱਖ 게ਟ ਆਪਾਂ ਦਾ 메인 ਰੋਡ ਤੇ GT ਰੋਡ ਜਿਹੜਾ ਹੈਵੀ ਰੋਡ ਹੈ ਉਸ ਤੇ ਬਣਨਾ ਆ ਸੰਗਤਾਂ ਨੂੰ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ